ਮੇਰਾ ਨਾਮ ਮਾਰੀਆ ਮੈਂ ਪਾਕਿਸਤਾਨ ਗੁਜਰਾਵਾਲਾ ਬੈਂਕਟਿੰਗ ਮਤੋਂ ਮੇਰੀ ਸ਼ਾਦੀ 6 ਸਾਲ ਤੋਂ ਮੈਂ ਤੇ ਸੋਨ ਗੱਲ ਕਰਦੇ ਸੀ ਤੇ ਬਹੁਤ ਮੁਸ਼ਕਲਾਂ ਦੇ ਨਾਲ ਸਾਈਨ ਹੋਈ ਸੀ 3 ਸਾਲ ਸਾਈਨ ਤੇ ਚੱਕਰ ਵਿੱਚ ਰਹੇ ਸੀ ਤੇ ਹੁਣ ਮੈਂ ਇੱਥੇ 2024 ਦੀ ਜੁਲਾਈ ਵਿੱਚ ਇੱਥੇ ਆਈ ਸੀ ਸ਼ਾਦੀ ਹੋਈ ਸੀ 8 ਤਰੀਕ ਨੂੰ ਸਾਡੀ ਹੁਣ ਮੈਂ ਵੀਜ਼ਾ ਅਪਲਾਈ ਕੀਤਾ ਪਰ ਵੀਜ਼ਾ ਲੱਗਾ ਨਹੀਂ ਤੇ ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਦੇ ਨਹੀਂ ਕੋਈ ਨਹੀਂ ਸੀ ਪੁਲਿਸ ਆਫੀਸਰ ਤੁਸੀਂ ਕੀ ਚਾਹੁੰਦੇ ਹੋ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸਰਾ ਲਈ ਮੈਂ ਪ੍ਰੈਗਨੈਂਟ ਹਾਂ ਤੇ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ ਮੈਨੂੰ ਇੱਥੇ ਰਹਿਣ ਦਾ ਹੁਕਮ ਦਿੱਤਾ ਜਾਵੇ ਹਨ ਬਹੁਤ ਦੁੱਖ ਲੱਗਾ ਹੈ ਨਿਕਲ ਹੋਣਾ ਚਾਹੁੰਦੇ ਸਾਡਾ ਅੱਗੇ ਇਹਨਾਂ ਦਾ ਡੈਡੀ ਇਦਾਂ ਹੋਇਆ ਸੀ ਅੱਡਾ ਇਹ ਵੀ ਘਰ ਉੱਜੜਦਾ ਚਾਹੁੰਦਾ ਅਸੀਂ ਨਿਕਲ ਹੋਣਾ ਚਾਹੁੰਦੇ ਵਸਣਾ ਚਾਹੁੰਦੇ ਆਪਣੇ ਬੇਟੇ ਦਾ ਘਰ ਹਾਂਜੀ ਪੁਲਿਸ ਕੀ ਕਹਿ ਗਈ ਪੁਲਿਸ ਕਹਾ ਕਰ ਗਈ ਵੀ ਨਾਨੂੰ ਭੇਜਣਾ ਪੈਣਾ ਵਾ ਉਹਨਾਂ ਦਾ ਵਿਝਾਨੀ ਲੱਗਾ ਤਾਂ ਅਸੀਂ ਉਹਨਾਂ ਦੇ ਗਾੜੀ ਹੱਥ ਪੱਲਾ ਜੋੜਿਆ ਕਿ ਨਹੀਂ ਅਸੀਂ ਨਿਕਲ ਹੋਣਾ ਚਾਹੁੰਦੇ ਅਸੀਂ ਰੱਖਣਾ ਚਾਹੁੰਦੇ ਸਾਡੀ ਨੋਆ ਘਰ ਸਾਡਾ ਉੱਜੜ ਜਗਾ ਅੱਗੇ ਉਹਨਾਂ ਦੇ ਪਾਪਾ ਇਦਾਂ ਹੋਏ ਤੇ ਇਸ ਕਰਕੇ ਨਹੀਂ 9 ਮਹੀਨੇ ਹੋ ਗਏ ਵਿਆਹ ਹੋਏ ਨਾ ਜਾਣੇ ਕਿ ਉਹਨਾਂ ਕਿ ਅਫਸਰ ਆਏ ਸੀ ਉਹਨਾਂ ਨੇ ਇਹਨਾਂ ਨੂੰ ਵਾਪਸ ਜਾਣ ਦਾ ਹੁਕਮ ਦਿੱਤਾ ਕਿ ਮੈਂ 9 ਮਹੀਨੇ ਜਦੋਂ ਵਿਆਹ ਹੈ ਜਦੋਂ ਆਏ ਸੋਦੋਂ ਮੈਂ ਵੀਜ਼ਾ ਜਾਨੀ ਕਿ ਐਲਟੀਵੀ ਅਪਲਾਈ ਕਰ ਦਿੱਤਾ ਸੀ ਹੁਣ ਸਾਰੇ ਜੋ ਡਾਕੂਮੈਂਟਸ ਸੀ ਜੋ ਇਹਨਾਂ ਨੂੰ ਚਾਹੀਦੇ ਸੀ ਜਾਨੀ ਕਿ ਆਫਸਰਾਂ ਨੂੰ ਮੈਂ ਸਾਰੇ ਡਾਕੂਮੈਂਟ ਜੋ ਜੋ ਵੀ ਹੈਗੇ ਸੀ ਮੈਂ ਦਿੱਤੇ ਸਾਰੇ ਕਲੀਅਰ ਕੀਤੇ ਇਹਦੇ ਵਿੱਚ ਮੇਰਾ ਕਿ ਕਸੂਰ ਹੈ ਜਾਨੀ ਕਿ ਜੇ ਮੇਰਾ ਵੀਜ਼ਾ ਨਹੀਂ ਹਜੇ ਲੱਗ ਕੇ ਆ ਰਿਹਾ ਮੈਂ ਤਾਂ ਆਪਣੇ ਵੱਲੋਂ ਜਾਨੀ ਕਿ ਸਾਰੇ ਡਾਕੂਮੈਂਟ ਕਲੀਅਰ ਕੀਤੇ ਸੀ ਅਗਰ ਮੈਂ ਗੁਰਦਾਸਪੁਰ ਐਸਐਸਪੀ ਦਫਤਰ ਐਫਆਰਓ ਬ੍ਰਾਂਚ ਦੇ ਵਿੱਚ ਪੁੱਛਣ ਜਾਂਦਾ ਸੀ ਤਾਂ ਉਹ ਕਹਿੰਦੇ ਸੀ ਆਏ ਕਿ ਚੰਡੀਗੜ੍ਹ ਤੋਂ ਅਪਰੂਵਲ ਓਕੇ ਹੋ ਕੇ ਚਲ ਗਈ ਹੈ ਤੁਹਾਡੀ ਤੇ ਕਹਿੰਦੇ ਕਿ ਦਿੱਲੀ ਅਪਰੂਵਲ ਤੁਹਾਡਾ ਚੱਲ ਰਿਹਾ ਪ੍ਰੋਸੈਸ ਚੱਲ ਰਿਹਾ ਦਿੱਲੀ ਪਿੰਡੀ ਦੇ ਵਿੱਚ ਆ ਅਜੇ ਕੁਝ ਦੱਸਿਆ ਨਹੀਂ ਤੇ ਇੱਕਦਮ ਹੀ ਅੱਜ ਮੈਂ ਕੰਮ ਤੇ ਗਿਆ ਮੈਂ ਪੇਂਟ ਦਾ ਕੰਮ ਕਰਦਾ ਮੈਂ ਕੰਮ ਤੇ ਗਿਆ ਸੀ ਕੰਮ ਤੇ ਮੈਨੂੰ 4:30 5 ਵਜੇ ਕਾਲ ਆਈ ਮੈਨੂੰ ਕਿ ਘਰ ਪੁਲਿਸ ਆਈ ਆ ਮੈਂ ਕੰਮ ਛੱਡ ਗਿਆ ਉਸੇ ਟਾਈਮ ਇਤਾਂ ਹੀ ਮੈਂ ਜਾਨਣੇ ਕਿ ਹੱਥ ਕੱਪੜੇ ਵੇਚਦਾ ਹੀ ਮੈਂ ਕੰਮ ਵਾਲੇ ਪਾਈ ਇਤਾਂ ਹੀ ਮੈਂ ਦੌੜਿਆ ਆ ਆਣ ਕੇ ਚਲੋ ਸਾਰਾ ਉਹਨਾਂ ਨੇ ਦੱਸਿਆ ਇੱਥੋਂ ਸਾਡੇ ਲੋਕਲ ਜਾਨਣੇ ਕਿ ਪੁਲਿਸ ਵਾਲੇ ਸੀ ਚੰਗੇ ਬਿਹੇਵੀਅਰ ਤਰੀਕੇ ਨਾਲ ਸਹੀ ਤਰੀਕੇ ਨਾਲ ਉਹਨਾਂ ਨੇ ਮਤਲਬ ਕਿ ਗਾਈਡ ਕੀਤਾ ਕਿ ਸਾਰਾ ਪਿੱਛੋਂ ਅੰਡਰ ਆਇਆ ਕਿ ਜਾਣਾ ਪੈਣਾ ਹੁਣ ਮੈਂ ਜਾਣ ਹੀ ਨਹੀਂ ਦੇਣਾ ਮੇਰੇ ਘਰ ਉੱਜਰ ਜਾਣਾ ਜੇ ਮੇਰੇ ਵਾਈਫ ਪ੍ਰੈਗਨੈਂਟ ਹੈ ਮੈਂ ਦੱਸੋ ਕੀ ਕਰਾਂ ਮੇਰਾ ਘਰ ਕਮਾਉਣ ਵਾਲਾ ਮੈਂ ਇਕੱਲਾ ਵਾਈਫ ਮਰੀ ਪ੍ਰੈਗਨੈਂਟ ਹੈ 7 ਮਹੀਨੇ ਮੇਰਾ ਨਾਮ ਮੁਕਬਲ ਅਮਦ ਹੈ ਮੈਂ ਇੱਕ ਸਮਾਜ ਸੇਵਕ ਹੈ ਤੇ ਜੇ ਕਿਸੇ ਨੂੰ ਕੋਈ ਮੁਸ਼ਕਲ ਆਂਦੀ ਹੈ ਤੇ ਉਹਦੀ ਹੈਲਪ ਕਰਦਾ ਸਪੈਸ਼ਲੀ ਆ ਜਿਹੜੇ ਪਾਕ ਬ੍ਰਾਈਡਸ ਆ ਆ ਕੇ ਇਸ ਕਾਫੀ ਬਰੀਕੀ ਤੋਂ ਨਜ਼ਦੀਕੀ ਤੋਂ ਜਾਣਦਾ ਹਾਂ ਸੁਣੋ ਮਸੀਦਾ ਵਿਆਹ ਜਿਹੜਾ ਨਾ ਲਾਸਟ ਹੀ ਹੋਇਆ ਸੀ ਤੇ ਇਹਨਾਂ ਨੇ ਆਂਦੇ ਸਾਰੇ ਆਪਣਾ ਐਲਟੀਵੀ ਵੀਜ਼ਾ ਜਿਹਨੂੰ ਲੌਂਗ ਟਰਮ ਵੀਜ਼ਾ ਕਹਿੰਦੇ ਨੇ ਉਹ ਅਪਲਾਈ ਕੀਤਾ ਹੈ ਇਹਦਾ ਅਸੀਂ ਜਿਹੜਾ ਸਾਡਾ ਐਕਸਪੀਰੀਅੰਸ ਹੈ ਜੋ ਪਤਾ ਸਰੀਨ ਉਹਦਾ ਆਇਆ ਹੁੰਦਾ ਕਿ ਜਦੋਂ ਤੁਸੀਂ ਐਲਟੀਵੀ ਆਪਣਾ ਵੀਜ਼ਾ ਅਪਲਾਈ ਕਰਦੇ ਹੋ ਉਹਦੇ ਬਾਅਦ ਇਹਨੂੰ ਪ੍ਰੋਸੈਸ ਹੋ ਜਾਂਦੇ ਕਾਫੀ ਨੰਬਰ ਟਾਈਮ ਲੱਗਦਾ ਹੈ ਮੋਸਟਲੀ ਇਹ ਕੇਸਿਸ ਸੇ ਦੇਖਿਆ ਘਟੋਂ ਘਟੇ 6 ਤੋਂ 8 ਮਹੀਨੇ 9 ਮਹੀਨੇ ਵੀ ਲੱਗ ਜਾਂਦੇ ਨੇ ਐਲਟੀਵੀ ਵਾਸਤੇ ਸਾਰੀ ਇਨਕੁਆਰੀ ਹੋ ਰਹੀ ਹੁੰਦੀ ਹੈ ਏਜੰਸੀਆਂ ਸਾਰੀਆਂ ਕਰਦੀਆਂ ਨੇ ਪੁਲਿਸ ਰਿਪੋਰਟ ਹੁੰਦੀ ਹੈ ਉਹਦੇ ਬਾਅਦ ਸਾਰਾ ਇਹਨਾਂ ਨੇ ਇਨ ਟਾਈਮ ਆਪਣਾ ਸਾਰਾ ਅਪਲੀਕੇਸ਼ਨਸ ਪਾਤੀ ਪਉਣ ਜਦੋਂ ਭਾਰਤ ਪਾਕਿਸਤਾਨ ਦਾ ਤਨਾਵ ਵਧਿਆ ਤੇ ਵੀਜ਼ਾ ਜਿਹੜੇ ਖਤਮ ਕਿਤੇ ਤੇ ਭਾਰਤ ਸਰਕਾਰ ਨੇ ਐਮੀ ਜੀ ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਸਾਰੇ ਵੀਜ਼ੇ ਅਸੀਂ ਰੱਦ ਕਰਦੇ ਹਾਂ ਸਿਰਫ ਐਲਟੀਵੀ ਦੇ ਤੇ ਜਿਹੜੇ ਡਿਪਲੋਮੈਟਿਕਸ ਨੇ ਉਹ ਵੀਜ਼ੇ ਵੰਡੇ ਰਹਿਣਗੇ ਪਉਣ ਜਿਹੜਾ ਨੋਟੀਫਿਕੇਸ਼ਨ ਮੈਂ ਪੜਿਆ ਉਹਦੇ ਚ ਲਿਖਿਆ ਕਿ ਜਿਹੜੇ ਐਲਟੀਵੀ ਐਗਜ਼ਿਸਟੈਂਸ ਹੈ ਉਹ ਅਲਾਉਡ ਹੈ ਤੇ ਸਟੇ ਕਰ ਸਕਦੇ ਨੇ ਫਿਰ ਇੱਕ ਹੋਰ ਉਹਦੇ ਚ ਕਾਲਮ ਦਿੱਤਾ ਹੋਇਆ ਹੈ ਕਿ ਨਿਊ ਐਲਟੀਵੀ ਵੀਜ਼ਾ ਲਾਊਡ ਉਹਦੇ ਚ ਲਿਖਿਆ ਹੈ ਯੈਸ ਲਾਊਡ ਇਹਨਾਂ ਨੇ ਡੈਡਲਾਈਨ ਕੋਈ ਨਹੀਂ ਦਿੱਤੀ ਕਿ ਕੋਈ ਡੈਡਲਾਈਨ ਹੀ ਹੈ ਹੁਣ ਮੇਰਾ ਕਹਿਣਾ ਮਤਲਬ ਹੈ ਕਿ ਜਿਹੜਾ ਐਲਟੀਵੀ ਹੈ ਉਹ ਜਦੋਂ ਐਪਲੀਕੈਂਟ ਇੰਡੀਆ ਚ ਹੋਏਗਾ ਤਾਂ ਹੀ ਅਪਲਾਈ ਕਰੇਗਾ ਇਹਨਾਂ ਦਾ ਨਵਾਂ ਕੇਸ ਹੈ ਹੁਣ ਇਹਨਾਂ ਦਾ ਅਜੇ ਅਪਰੂਵਲ ਨਹੀਂ ਆਈ ਕਸੂਰ ਇਹਨਾਂ ਦਾ ਕੋਈ ਨਹੀਂ ਹੈ ਕਿਉਂਕਿ ਇਹਨਾਂ ਨੇ ਇਨ ਟਾਈਮ ਆਪਣੀ ਸਾਰੀ ਫਾਈਲ ਕਰਤੀ ਹੈ ਜਿੱਥੇ ਕਮੀ ਆ ਉਹ ਤੇ ਸਰਕਾਰ ਨੂੰ ਦੇਖਣਾ ਚਾਹੀਦਾ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਕਿ ਆਹ ਕਲੀਅਰ ਕਰਨ ਨੂੰ ਜਿਹੜਾ ਐਲਟੀਵੀ ਨਿਊ ਅਲਾਉਡ ਲਿਖਿਆ ਹੈ ਤੇ ਇਹਦਾ ਮਤਲਬ ਅਜੇ ਗ੍ਰਾਂਟ ਤੇ ਹੋਇਆ ਨਹੀਂ ਹੈ ਲੇਕਿਨ ਇਹਨਾਂ ਨੇ ਨਵਾਂ ਅਪਲਾਈ ਕੀਤਾ ਹੈ ਤੇ ਇਹਨਾਂ ਦਾ ਮੇਰੇ ਸਾਹਮਣੇ ਨਾਲ ਨਹੀਂ ਬੰਦਾ ਕਿ ਇਹ ਉਸ ਕੈਟਾਗਰੀ ਚਾਹੁੰਦੇ ਹੋਣ ਜਿਹੜੀ ਐਸਐਸਪੀ ਗੁਰਦਾਸਪੁਰ ਨਾਲ ਗੱਲ ਹੋਈ ਸੀ ਡਿਟੇਲਡ ਹੋਈ ਸੀ ਉਹਨਾਂ ਨੇ ਕਿਹਾ ਕਿ ਇਹਦਾ ਕਲੀਅਰ ਫੰਡਾ ਹੈ ਕਿ ਜੇ ਤੇ ਇਹਨਾਂ ਦਾ ਐਲਟੀਵੀ ਅਪਰੂਵਡ ਹੈ ਗ੍ਰਾਂਟ ਕੀਤਾ ਹੈ ਫਿਰ ਆ ਰਹਿ ਸਕਦੇ ਆ ਜੇ ਨਹੀਂ ਹੈ ਤੇ ਇਹਨਾਂ ਨੂੰ ਕੱਲ ਫਨਾ ਸਾਡਾ ਦੇ ਛੱਡਣਾ ਪੈਣਾ ਹੈ ਤੇ ਉਹਨਾਂ ਨੇ ਕਿਹਾ ਕਿ ਜੇ ਫਰਦਰ ਜੇ ਤੁਸੀਂ ਆ ਕੋਈ ਸਬੂਤ ਲਾ ਦੇਣ ਦਾ ਕਿ ਇਹਦਾ ਅਲਟੀਵੀ ਅਪਰੂਵ ਹੋਇਆ ਹੈ ਜਾਂ ਕੋਈ ਐਸਨ ਨੋਟੀਫਿਕੇਸ਼ਨ ਸਰਕਾਰ ਸਾਨੂੰ ਭੇਜਦੀ ਹੈ ਫਿਰ ਅਸੀਂ ਜਿਹੜਾ ਨਹੀਂ ਜਾਣ ਦਵਾਂਗੇ ਲੇਕਿਨ ਇਹਨਾਂ ਨੂੰ ਫਿਲਹਾਲ ਜੋ ਸਿਚੁਏਸ਼ਨ ਹੈ ਜਾਨਾ ਹੈ ਐ 7 ਮਹੀਨੇ ਦੀ ਇਸਟਮ ਪ੍ਰੈਗਨੈਂਟ ਹੈ ਐਸਐਸਪੀ ਸਾਹਮਣੇ ਕਿ ਸਾਡੀ ਵੀ ਸੰਭਤੀ ਹੈ ਲੇਕਿਨ ਇਹ ਜਿਹੜੀ ਅਜੇ ਮੈਂ ਕਹਿੰਦਾ ਕਿ ਗ੍ਰਹਿ ਮੰਤral ਨੂੰ ਫੋਰੀ ਤਰਤੀ ਇਹਦੇ ਬਾਰੇ ਕਲੀਅਰ ਕਰਨਾ ਚਾਹੀਦਾ ਹੈ ਕਿਉਂਕਿ ਐਲਟੀਵੀ ਅਪਰੂਵ ਨਹੀਂ ਹੁੰਦੇ ਉਦੇ باوجود ਭਾਰਤ ਸਰਕਾਰ ਇਹਨਾਂ ਨੂੰ ਨੌਰੀ ਵੀਜ਼ਾ ਦਿੰਦੀ ਹੈ ਨੌਰੀ ਵੀਜ਼ਾ ਹੁੰਦਾ ਹੈ ਨੋ অবਜੈਕਸ਼ਨ ਰਿਟਰਨ ਟੂ ਇੰਡੀਆ ਤੇ ਉਹ ਇਸ ਪਾਸੇ ਦਿੰਦੇ ਕਿ ਜਾਓ ਤੁਸੀਂ ਆਪਣੇ ਕੇ ਜਾ ਕੇ ਮਿਲ ਸਕਦੇ ਹੋ ਆ ਸਕਦੇ ਹੋ ਉਹ ਜਿਹੜੀ ਅਪਰੂਵਲ ਬਾਅਦ ਚ ਆਉਂਦੀ ਹੈ ਇਦਾਂ ਦੇ ਬਹੁਤ ਸਾਰੇ ਕੇਸ ਹੋਏ ਨੇ ਤੇ ਮੇਰਾ ਖਿਆਲ ਹੈ ਕਿ ਗ੍ਰਹਿ ਮੰਤਰੀ ਦੇ ਆਕੇ ਇਹਦੇ ਵਾਸਤੇ ਫਰੀ ਤੌਰ ਤੇ ਮਿਨਿਸਟਰ ਆਫ ਪਰਸਨਲ ਅਫੇਅਰਸ ਨੋਟੀਫਿਕੇਸ਼ਨ ਜਾਰੀ ਕਰੇ ਕਿ ਜਿਨ੍ਹਾਂ ਨੇ ਅੰਡਰ ਪ੍ਰੋਸੈਸ ਨੇ ਹਲਤੀ ਵੀ ਤੇ ਉਹਨਾਂ ਨੂੰ ਜਿਹੜਾ ਨਾ ਇਸ ਕੈਟਿਗਰੀ ਚ ਨਾ ਪਾਇਆ ਦੂਸਰਾ ਇੱਕ ਇੱਕ ਐਲਟੀਵੀ ਐਕਸਟੈਂਸ਼ਨ ਹੁੰਦਾ ਹੈ ਐਲਟੀਵੀ ਐਕਸਟੈਂਸ਼ਨ ਦਾ ਮਤਲਬ ਇਹ ਹੁੰਦਾ ਹੈ ਕਿ ਜਿਨ੍ਹਾਂ ਦੇ ਐਲਟੀਵੀ ਮੋਸਟਲੀ ਅਸੀਂ ਦੇਖਿਆ ਕਈ ਨੂੰ 1 ਇਅਰ ਟੂ ਇਅਰ ਮਿਲਦਾ ਹੈ ਔਰ ਕਈਆਂ ਨੂੰ 5 ਸਾਲ ਦਾ ਐਲਟੀਵੀ ਮਿਲਦਾ ਹੈ ਜਦੋਂ ਐਲਟੀਵੀ ਐਕਸਪਾਇਰ ਹੁੰਦਾ ਹੈ ਤੋਂ ਉਹਦੇ ਬਾਅਦ ਐਲਟੀਵੀ ਨੂੰ ਐਕਸਟੈਂਸ਼ਨ ਹੀ ਕਿਹਾ ਜਾਂਦਾ ਹੈ ਤੇ ਐਕਸਟੈਂਸ਼ਨ ਉਹ ਮਿਲਦੀ ਹੈ ਲੇਕਿਨ ਐ ਐਲਟੀਵੀ ਦਾ ਮਤਲਬ ਹੀ ਹੈ ਕਿ ਲੌਂਗ ਟਰਮ ਵੀਜ਼ਾ ਅਪਰੂਵਲ ਵਾਸਤੇ ਜਿਨ੍ਹਾਂ ਦਾ ਹੋ ਗਿਆ ਉਹ ਰਹਿ ਸਕਦੇ ਜਿਨ੍ਹਾਂ ਦੀ ਨਹੀਂ ਅਪਰੂਵਲ ਇਹਦੇ ਬਾਰੇ ਕਲੀਰੀਫਾਈ ਹੋ ਜ਼ਰੂਰ ਕਰਨ ਅੱਜ ਹੀ ਮੈਂ ਦੱਸਦਾ ਕਿ ਐਲਟੀਵੀ ਅਪਰੂਵਡ ਪਿਛੇ ਕੋਈ ਪਾਕਿਸਤਾਨੀ ਲੜਕੀਆਂ ਜਿਹੜੀ ਰਹਿੰਦੀਆਂ ਇਹ ਕੰਟਰੀ ਦਾ ਅੱਜ ਉਹਦੇ ਅਪਰੂਵਲ ਵੀ ਆਈ ਹੈ ਉਹਨਾਂ ਦਾ ਅਪਰੂਵ ਹੋ ਗਿਆ ਉਹਨਾਂ ਨੂੰ ਮਿਲ ਗਿਆ ਵੀਜ਼ਾ 1 ਸਾਲ ਦਾ ਹੋਰ ਉਹ ਕਈ ਸਾਲਾਂ ਤੋਂ ਰਹਿ ਰਹੇ ਨੇ ਤੇ ਮੇਰੀ ਭਾਰਤ ਸਰਕਾਰ ਨੂੰ ਅਕੀਲਾ ਕਿਉਂ ਕਿ ਉਹ ਬੜਾ ਸਸਟੀ ਮਾਮਲਾ ਹੈ ਕ੍ਰਿਸਚਨ ਲੜਕੀ ਹੈ ਪ੍ਰੈਗਨੈਂਟ ਹੈ ਵਿਆਹ ਤੇ 1 ਮਹੀਨੇ ਬਾਅਦ ਸੋਨੂ ਮਸੀ ਦੇ ਡੈਡੀ ਦੀ ਡੈਥ ਹੋ ਗਈ ਸੀ ਮੰਮੀ ਇਹਦੀ ਬਿਮਾਰ ਨੇ ਉਹਨਾਂ ਐਸੇ ਮਾਮਲੇ ਤੇ ਸਾਨੂੰ ਵੀ ਜਨਨਾ ਸਾਨੂੰ ਗੁਤੀ ਦਿਖਾਨੀ ਚਾਹੀਦੀ ਐਸੇ ਕੇਸਸੇ ਤੇ ਫੌਰੀ ਤੌਰ ਤੇ ਮੇਰੀ ਜਿਹੜੇ ਵਿਦੇਸ਼ ਮੰਤਰੀ ਉਹਨਾਂ ਤੋਂ ਬਿਹੜ ਮੰਤਰੀ ਤਕੀਲ ਐ ਕਿ ਫੌਰੀ ਤੌਰ ਤੇ ਇਹਨਾਂ ਦੀ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਨ ਕਿ ਅੰਡਰ ਪ੍ਰੋਸੈਸ ਜਿਹੜੇ ਆ ਉਹ ਰੁਕੇ ਨਾ